ਕਹਿੰਦੇ ਨੇ ਊਠ ਬੁੱਢਾ ਹੋ ਜਾਏ, ਉਹਨੂੰ ਸਾਰੀ ਉਮਰ ਮੂਤਰਨ ਦਾ ਚੱਜ ਨਹੀਂ ਆਉਂਦਾ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮੈਂ ਪੂਰੀ ਦੀ ਪੂਰੀ ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਇਹ ਸਾਲਾ ਇੰਸਟਾਗ੍ਰਾਮ ਨੇ ਭੈਣ ਚੋ ਲੋਕਾਂ ਨੂੰ ਭੇਡ ਚਾਲ ਚ ਪਾ ਰੱਖਿਆ ਹੈ। ਪਤਾ ਕਿਹੜੀ ਗੱਲੋਂ? ਰੁਕੋ ਜਰਾ, ਸਬਰ ਕਰੋ, ਦੱਸਦੇ ਆਂ। ਸਾਰਿਆਂ ਨਾਲੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਅੱਜ ਕਿਹੜੀਆਂ-ਕਿਹੜੀਆਂ ਆਈਟਮਾਂ ਬਾਰੇ ਗੱਲਬਾਤ ਕਰਾਂਗੇ। Noor Di Mamy ਬਾਰੇ, ਆਹ ਘਾਟੇ ਦੀਆਂ ਜੰਮੀਆਂ ਹੋਈਆਂ ਅੱਧੀ ਖੱਸੀ ਹੋਈਆਂ ਰੰਨਾਂ ਤੇ ਹਰਜਿੰਦਰ ਸਿੰਘ ਬਾਰੇ ਗੱਲਬਾਤ ਕਰਾਂਗੇ ਤੇ ਥੋੜੇ ਜਿਹੇ ਦੇਖ ਲਾਂਗੇ।
ਵਿਹੜੇ ਵਾਲੇ।
ਤਾਂ ਚਲੋ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਗੱਲ ਹੀ ਕਰ ਲੈਂਦੇ ਆਪਾਂ ਹਰਜਿੰਦਰ ਸਿੰਘ ਬਾਰੇ। ਦੇਖੋ ਯਾਰ, ਆਪਾਂ ਨੂੰ ਨਹੀਂ ਪਤਾ ਵੀ ਜਾਂ ਉਹਨੇ ਗਲਤੀ ਜਾਣ ਕੇ ਕੀਤੀ ਹੈ ਜਾਂ ਤੋਂ ਗਲਤੀ ਹੋ ਗਈ, ਕਿਵੇਂ ਵੀ ਹੋ ਗਿਆ, ਠੀਕ ਹੈ, ਪਰ ਉਹਦੀ ਕੀਤੀ ਹੋਈ ਗਲਤੀ ਦਾ ਲੋਕਾਂ ਨੇ ਇੰਨਾ ਫਾਇਦਾ ਚੱਕਿਆ, ਇੰਨਾ ਫਾਇਦਾ ਚੱਕਿਆ ਨਾ ਭੈਣ ਚੋ ਹੱਦ ਤੋਂ ਜ਼ਿਆਦਾ ਹੀ ਥੱਲੇ ਗਿਰ ਗਏ ਸਾਲੇ। ਭੈਣ ਚੋ ਮਾੜਾ ਮੋਟਾ ਸੋਚਦੇ ਨਹੀਂ, ਸਮਝਦੇ ਨਹੀਂ, ਐਵੇਂ ਹੀ ਬੋਲੀ ਜਾਂਦੇ ਆ। ਆ ਯਾਰ ਸਾਈਨ ਜੇ ਕਰਾਏ ਸੀਗੇ ਜਦੋਂ ਬਾਈ ਲੱਖ ਬੰਦੇ ਨੇ ਕਰਤੇ, ਉਦੋਂ ਬਾਅਦ ਚ ਕਹਿੰਦੇ ਤਾਂ ਫੇਕ ਆ ਸਾਲੇ। ਭੈਣ ਚੋ ਸਾਲਾ ਚੰਗੀ ਭੇਡ ਚਾਲ ਚ ਪਾਇਆ ਲੋਕਾਂ ਨੂੰ ਇਹਨਾਂ ਨੇ। ਆ ਜਿਹਨੇ ਵੀ ਪਟੀਸ਼ਨ ਜੀ ਚਲਾਈ ਸੀਗੀ, ਜਦੋਂ ਤੁਹਾਨੂੰ ਉਹਦੇ ਬਾਰੇ ਪਤਾ ਹੀ ਨਹੀਂ ਭੈਣ ਚੋ, ਫਿਰ ਤੁਸੀਂ ਕਿਉਂ ਬੋਲੀ ਜਾਂਦੇ ਹੋ? ਜਦੋਂ ਉਹਦੇ ਬਾਰੇ ਪਹਿਲਾਂ ਡਿਟੇਲ ਕੱਢ ਲਓ ਪੂਰੀ, ਫੇਰ ਗਾਂਹ ਗੱਲਬਾਤ ਕਰੋ। ਚਲੋ ਇੱਕ ਚੀਜ਼ ਦਾ ਤਾਂ ਪਤਾ ਲੱਗ ਗਿਆ ਵੀ ਬੰਦੇ ਨੇ ਬਾਈ ਲੱਖ ਬੰਦੇ ਨੇ ਸਾਈਨ ਕਰਤੇ, ਤਾਂ ਇਹਦਾ ਮਤਲਬ ਕਿ ਭੈਣ ਚੋ ਪੱਚੀ ਤੀਹ ਲੱਖ ਬੰਦਾ ਉਹਦੇ ਨਾਲ ਹੈ। ਆਪਣੇ ਕੋਲੇ ਖਬਰ ਪਹੁੰਚਣ ਤੋਂ ਪਹਿਲਾਂ ਉਹਦੇ ਘਰਦਿਆਂ ਕੋਲੇ ਖਬਰ ਪਹੁੰਚ ਜੂਗੀ ਵੀ ਉਹਨੂੰ ਸਜ਼ਾ ਹੋਈ ਵੀ ਹੈ ਨਹੀਂ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਆਹ ਦੇਖੋ।
ਤੇ ਹੁਣ ਆਪਾਂ ਦੇਖਿਆ ਹੀ ਆ ਬਾਈ ਦੀਆਂ ਉੱਥੇ ਤਰੀਕਾਂ ਪੈ ਰਹੀਆਂ ਨੇ। ਕੋਈ ਬਾਈ ਨੂੰ ਪੰਤਾਲੀ ਸਾਲ ਦੀ ਸਜ਼ਾ ਨਹੀਂ ਹੋਈ ਹਜੇ, ਕੋਈ ਇਦਾਂ ਦਾ ਨਹੀਂ ਹੈਗਾ। ਇਹ ਤਾਂ ਸਿਰਫ ਲੋਕ ਆਪਣੇ ਬਸ ਦੇਖੀ ਜਾਂਦੇ ਵੀ ਹਾਂ ਜੀ ਸਰਚ ਮਾਰ ਕੇ ਵੀ ਜੀ ਆਹ ਧਾਰਾ ਜੇ ਲੱਗੀ ਆ ਤਾਂ ਇਹਦੇ ਪੰਦਰਾਂ ਸਾਲ ਦੀ ਸਜ਼ਾ ਇੱਕ ਬੰਦੇ ਦੀ ਬਣਦੀ ਆ, ਤਿੰਨ ਦੀ ਪੰਤਾਲੀ ਸਾਲ ਬਣੂਗੀ। ਇਦਾਂ ਦਾ ਹਜੇ ਕੁਛ ਨਹੀਂ ਹੈਗਾ, ਕੋਈ ਮੁੱਦਾ ਨਹੀਂ। ਇਹਦਾ ਆਪਦੇ ਕੋਲੋਂ ਹੀ ਕਹੀ ਜਾਂਦੇ ਵੀ ਪੰਤਾਲੀ ਸਾਲ ਦੀ ਸਜ਼ਾ ਬਣ ਜੂਗੀ। ਹਜੇ ਕੇਸ ਚੱਲੂ, ਤਰੀਕਾਂ ਪੈਣਗੀਆਂ। ਜਿਵੇਂ ਤੁਸੀਂ ਵੀਡੀਓ ਦੇਖੀ ਹੋਣੀ ਹੈਗੀ ਬਾਈ ਦੀ, ਵੀ ਹਜੇ ਉਹਨੂੰ ਕੋਰਟ 'ਚ ਪੁੱਛਿਆ ਗਿਆ ਹੈਗਾ ਵੀ ਤੈਂ ਵਕੀਲ ਕੋਈ ਕਰਨਾ ਭਾਈ, ਜਾਂ ਤੂੰ ਕਰ ਲਾ ਜਾਂ ਅਸੀਂ ਕਰ ਦਾਂਗੇ ਨਾ। ਤੇ ਉਹ ਵੀ ਬਾਈ ਨਾਲ ਗੱਲ ਹੋਈ ਆ, ਉਹ ਵੀ ਗੱਲ ਚੱਲ ਰਹੀ ਆ। ਜੋ ਵੀ ਸੰਸਥਾ ਉਹਨਾਂ ਦੀ ਹੈਲਪ ਕਰੂਗੀ, ਬਾਈ ਨਾਲ ਹੋਈ ਸੀ ਗੱਲ, ਉਹ ਵੀ ਚਲੋ ਕਿਸੇ ਸੰਸਥਾ ਨਾਲ ਗੱਲ ਚੱਲ ਰਹੀ ਹੈ, ਹਜੇ ਆਪਾਂ ਨਹੀਂ ਦੱਸ ਸਕਦੇ।
ਆਹ ਵੀਡੀਓ ਦੇਖਣ ਤੋਂ ਬਾਅਦ ਮੈਂ ਕੋਈ ਸਪਸ਼ਟਿੰਗ ਨਹੀਂ ਕਰਨਾ ਚਾਹੁੰਦਾ, ਜੋ ਕੁਝ ਹੈਗਾ ਉਹ ਤੁਹਾਡੇ ਮੂਹਰੇ ਰੱਖਤਾ, ਕਿਉਂਕਿ ਲੋਕ ਵਿਊ ਲੈਣ ਬਾਰੇ ਬਹੁਤ ਕੁਝ ਬੋਲੀ ਜਾਂਦੇ ਹੁਣ ਜੇ ਸਹੀ ਹੈ ਜਾਂ ਗਲਤ ਆ ਇਹਦੇ ਬਾਰੇ ਤਾਂ ਨਹੀਂ ਆਪਾਂ ਨੂੰ ਪਤਾ। ਬਾਕੀ ਜਿੰਨਾ ਚਿਰ ਉਹਦੇ ਘਰ ਦੇ ਆ ਕੇ ਆਫੀਸ਼ੀਅਲ ਨਿਊਜ਼ ਨਹੀਂ ਦਿੰਦੇ, ਓਨਾ ਚਿਰ ਕਿਸੇ ਤੇ ਵੀ ਯਕੀਨ ਨਾ ਕਰੋ।
ਬਾਤ ਸਹੀ ਹੈ।
ਤੁਸੀਂ ਹੋਰ ਸਾਰਾ ਕੁਝ ਇੱਕ ਪਾਸੇ ਛੱਡੋ ਯਾਰ, ਭੈਣ ਚੋਦ ਅੱਜ ਕੱਲ ਦੇ ਟੈਂਪੂ ਵੀ ਸਾਲੇ ਇਹ ਚੀਜ਼ ਕਹਿਣ ਲੱਗ ਗਏ ਕਿ ਸਾਡੇ ਖਾਤੇ 'ਚ ਡੇਢ ਡੇਢ ਲੱਖ ਰੁਪਇਆ ਪਾਓ, ਅਸੀਂ ਵੀਡੀਓ ਪਾਉਣੀ ਬੰਦ ਕਰ ਦਿਆਂਗੇ। ਸੁਣਿਓ ਮਾੜੀ ਜੀ ਘਾਟੇ ਦੀ ਜੰਮੀ ਖੱਸੀ ਰੰਨ ਦੀ।
ਅਕਾਊਂਟ 'ਚ ਮੈਂ ਇਹ ਕਹਿਣੀ ਆ ਨਾ, ਮੈਂ ਮੈਂ ਇੰਸਟਾ ਬੰਦ ਕਰ ਦੂੰ, ਚੜ੍ਹਦੇ ਮਹੀਨੇ ਕੋਈ ਮੇਰੇ ਅਕਾਊਂਟ 'ਚ ਲੱਖ ਦੋ ਲੱਖ ਰੁਪਏ ਪਾ ਦਿਆ ਕਰੇ। ਸਿੰਪਲ ਜੀ ਗੱਲ ਆ, ਠੀਕ ਹੈ। ਜਿਹੜੇ ਬੰਦੇ ਮੈਨੂੰ ਗਲਤ ਕਹਿੰਦੇ ਨੇ ਕਿ ਇਹਨੇ ਇੰਸਟਾਗ੍ਰਾਮ ਤੇ ਗੰਦ ਪਾਇਆ, ਇਹ ਕੀਤਾ, ਉਹ ਕੀਤਾ, ਆਓ ਮੇਰੇ ਅਕਾਊਂਟ 'ਚ ਮੈਨੂੰ ਮਹੀਨੇ ਦਾ ਲੱਖ ਡੇਢ ਲੱਖ ਰੁਪਏ ਪਾ ਦਿਓ, ਮੈਨੂੰ ਨਾ ਵੀਡੀਓਜ਼ ਬਣਾਉਣ ਦੀ ਲੋੜ ਆ, ਮੈਂ ਤਾਂ ਅੱਜ ਇੰਸਟਾ ਬੰਦ ਕਰ ਦੂੰ। ਤੁਸੀਂ ਸਿਰਫ ਕਹਿ ਸਕਦੇ ਹੋ, ਤੁਸੀਂ ਕਰਕੇ ਦਿਖਾਓ।
ਜੇ ਕਹਿੰਦੀ ਹੈ ਨਾ ਵੀ ਮੇਰੇ ਅਕਾਊਂਟ 'ਚ ਲੱਖ ਦੋ ਲੱਖ ਰੁਪਇਆ ਪਾਓ ਵੀ ਮੈਂ ਇੰਸਟਾਗ੍ਰਾਮ ਬੰਦ ਕਰ ਦੂੰਗੀ, ਇੱਕ ਲੱਖ ਛੱਡੋ, ਦੋ ਲੱਖ ਛੱਡੋ, ਪੰਜ ਪੰਜ ਲੱਖ ਪਾਇਆ ਕਰਾਂਗੇ ਮਹੀਨੇ ਦਾ, ਪਰ ਮੇਰੀ ਰੱਖੀ ਹੋਈ ਸ਼ਰਤ ਇੱਕ ਪੂਰੀ ਕਰ ਦੇ, ਇਹ ਦੋ ਜਵਾਕ ਜੰਮ ਕੇ ਦਿਖਾ ਦੇ।
ਇਹਦੇ ਖਾਤੇ 'ਚ ਪੈਸੇ ਨਹੀਂ, ਇਹਦੇ ਖਾਤੇ ਦੇ ਵਿੱਚ ਗਾਜਰ ਮੂਲਾ ਫੇਰਨ ਵਾਲਾ, ਕਿਉਂਕਿ ਉੱਥੇ ਗਾਜਰ ਮੂਲੀ ਕੰਮ ਨਹੀਂ ਕਰਦੀ, ਖਾਤਾ ਬਹੁਤ ਵੱਡਾ ਹੈ। ਓਡਾ ਤਾਂ ਸੁਖਬੀਰ ਬਾਦਲ ਦਾ ਦਿਲ ਨਹੀਂ ਜਿੱਡਾ ਇਹਦਾ ਖਾਤਾ ਹੈ। ਹਾਂ, ਹੁਣ ਇਹ ਗੱਲ ਇਹਦੀ ਖਾਤੇ ਦੀ ਨਹੀਂ ਹੋਈ ਜਾਂਦੀ, ਤੁਸੀਂ ਸਮਝੇ ਕਿ ਨਹੀਂ ਉਹ ਦੱਸੋ।
ਪਿਆਰ ਹੋਇਆ ਜੀ ਕਦੇ?
ਪਿਆਰ ਆਪਾਂ ਇਹ ਨਹੀਂ ਕਹਿ ਸਕਦੇ ਪਿਆਰ ਹੋਇਆ, ਇੱਕ ਅਟਰੈਕਸ਼ਨ ਹੁੰਦੀ ਆ। ਸੋ ਇੱਥੇ ਕੋਈ ਕਿਸੇ ਦਾ ਨਹੀਂ ਹੈਗਾ। ਮੈਨੂੰ ਇਹ ਲੱਗਦਾ ਕਿ ਮਤਲਬ ਹੁਣ ਤੱਕ ਤਾਂ ਧੋਖੇ ਹੀ ਖਾਦੇ ਨੇ।
ਮੈਨੂੰ ਲੱਗਦਾ ਉਹਨੇ ਸਵਾਲ ਹੀ ਗਲਤ ਕਰਿਆ। ਉਹਨੇ ਸਿਰਫ ਇੰਨਾ ਪੁੱਛਿਆ ਸੀ ਪਿਆਰ ਹੋਇਆ ਕਿ ਨਹੀਂ, ਹਾਂ ਜਾਂ ਨਾ ਚ ਜਵਾਬ ਦੇਣਾ ਸੀ। ਇਹ ਤਾਂ ਪੂਰਾ ਲੇਖ ਹੀ ਲਿਖਣ ਲੱਗ ਗਿਆ ਉੱਤੇ। ਉਹ ਸੌਰੀ, ਲੱਗ ਗਿਆ ਨਹੀਂ ਲੱਗ ਗਈ, ਖੱਸੀ ਰਹਿਣਾ ਨਾ ਤਾਂ ਕਰਕੇ।
ਕਿ ਪਿਆਰ ਚ ਕਹਿ ਲਓ।
ਕਿੰਨੀ ਕੁ ਵਾਰ ਪਿਆਰ ਹੋ ਗਿਆ?
ਨਹੀਂ ਨਹੀਂ, ਐਵੇਂ ਤਾਂ ਨਹੀਂ, ਲਾਈਕ ਲਾਈਕ ਪਿਆਰ ਤੁਹਾਨੂੰ ਵੀ ਪਤਾ ਇੱਕ ਵਾਰ ਪਿਆਰ ਹੁੰਦਾ ਬੰਦੇ ਨੂੰ। ਸੋ ਜਦੋਂ ਕਹਿੰਦੇ ਨਾ ਕਿ ਠੋਕਰਾਂ ਖਾ ਖਾ ਕੇ ਬੰਦੇ ਨੂੰ ਅਕਲ ਆਉਂਦੀ ਆ।
ਸਾਲਿਓ ਤੁਹਾਨੂੰ ਤਾਂ ਠੋਕਰਾਂ ਖਾ ਕੇ ਵੀ ਅਕਲ ਨਹੀਂ ਆਈ, ਲੋਕਾਂ ਤੋਂ ਇੰਨੀਆਂ ਗਾਲਾਂ ਸੁਣ ਕੇ ਵੀ ਅਕਲ ਨਹੀਂ ਆਈ ਭੈਣ ਚੋ। ਇਹ ਸਾਲੇ ਆਪਣੇ ਆਪ ਨੂੰ ਸਟਾਰ ਸਮਝਦੇ ਕਿ ਅਸੀਂ ਸਟਾਰ ਆ, ਭੈਣ ਚੋ ਤੁਹਾਡੇ ਵਰਗੇ ਸਟਾਰ ਫ੍ਰੀ ਚ ਦਿੰਦੇ ਫੜੇ ਜਾਂਦੇ ਆ। ਪਰ ਮੈਂ ਲਾਸਟ ਤੇ ਇੱਕ ਗੱਲ ਕਹੂੰਗਾ, ਜੇਕਰ ਆਪਾਂ ਕਿਸੇ ਵੀ ਟੈਂਪੂ ਨੂੰ ਚੰਗਾ ਨਹੀਂ ਬੋਲ ਸਕਦੇ ਨਾ ਤਾਂ ਉਹਨੂੰ ਚਾਰ ਗਾਲਾਂ ਜ਼ਰੂਰ ਕੱਢਿਆ ਕਰੋ।
ਕੁੜੀਆਂ ਨਾ ਝਾੜੂ ਪੋਚਾ ਕਰਦੀਆਂ, ਰਸੋਈ ਤੇ ਜਵਾਕ ਸਾਂਭਦੀਆਂ ਹੀ ਚੰਗੀਆਂ ਲੱਗਦੀਆਂ ਨੇ। ਇਹੋ ਜਿਹੇ ਕਹਿਣ ਵਾਲੇ ਮਰਦ ਵੀ ਨਾ ਡਰਮ 'ਚ ਚੰਗੇ ਲੱਗਦੇ ਨੇ।
ਕਿਵੇਂ ਆ ਭੁੱਲ ਗਈ ਕਮਲ ਕੌਰ ਭਾਬੀ ਨੂੰ? ਤੇਰੇ ਵਰਗੀਆਂ ਫਿਰ ਪਾਰਕਿੰਗ 'ਚ ਪਈਆਂ ਹੀ ਸੋਹਣੀਆਂ ਲੱਗਦੀਆਂ।
ਸਾਲੀ ਇੱਕ ਤੀੜੇ।
ਮੇਰੇ ਨੰਬਰ ਤੇ ਲਿਖ ਸਰਪੰਚੀ ਕੀਤਾ ਸੇਵੇ ਉਹਨੇ।
ਸਾਲੀ ਕੁੜੀ ਆ ਵੀ ਇਹਨੇ ਕਿਹਦੇ ਨਾਲ ਕੁਸ਼ਤੀ ਲੜਨੀ ਹੋਏ ਭੈਣ ਚੋ ਜਿੰਮ ਮਾਰ ਕੇ। ਸਾਲਿਆ ਤੂੰ ਹਰੇਕ ਨੂੰ ਤਾਂ ਦੇਣੀ ਐ ਭੈਣ ਚੋ, ਇਹਦੀ ਜਿੰਮ ਤਾਂ ਉਹੀ ਬਥੇਰੀ ਵੱਜ ਜਾਂਦੀ ਹੋਊਗੀ, ਕਿਉਂਕਿ ਜਦੋਂ ਅਗਲਾ ਤਾਂ ਤੋਂ ਥੱਲੇ ਮਾਰਦਾ ਹੋਊਗਾ ਚੱਕ ਚੱਕ ਕੇ। ਲੈ ਭੈਣ ਚੋ ਇੱਧਰ ਲੱਛਣ ਦੇਖੋ ਕੀ ਕਰਦੀ ਹੈ ਕਿਰਲੀ ਦੀ ਮੀਂਗਣ। ਜਿੱਡਾ ਕਿ ਦਾ ਕੱਦ ਹੈ ਨਾ, ਐਡਾ ਕੁ ਤਾਂ ਮਾੜੇ ਤੋਂ ਮਾੜਾ ਬੰਦਾ ਆਪਣੀ ਲੀਂਡੀ ਸੱਟ ਦਿੰਦਾ ਹੋਊਗਾ। ਫੀਲਿੰਗ ਲੈਂਦੀ ਹੈ ਮਿਸ ਪੂਜਾ ਵਾਲੀ ਏ।
ਵੇ ਲੱਭਦੇ ਨੇ ਮੁੰਡਾ ਜਿਹੜਾ ਨਸ਼ਾ ਨਾ ਕਰੇ, ਕਰਦੇ ਨੇ ਪੁੱਛ ਪੜਤਾਲ ਕਰਦੇ।
ਲੈ ਭੈਣ ਚੋ ਹਲੇ ਕਮੀ ਹੈ, ਤਿੰਨ ਚਾਰ ਤਾਂ ਬਦਲਤੇ ਸਾਲੇ, ਬਾਕੀ ਤੈਨੂੰ ਤਾਂ ਨਸ਼ੇ ਪੱਤੇ ਵਾਲੇ ਮਿਲੇ ਆ ਵਿਚਾਰੇ। ਨਹੀਂ ਨਹੀਂ ਤੁਸੀਂ ਦੇਖੇ ਨਹੀਂ? ਲੈ ਭੈਣ ਚੋ ਤੁਸੀਂ ਕਿੱਥੇ ਲੁਕੇ ਰਹਿ ਗਏ? ਇਹਦੀ ਸਾਲੀ ਲੋਕ ਇੰਨੀ ਬੇਇੱਜ਼ਤੀ ਕਰਦੇ ਆ, ਇੰਨੀ ਬੇਇੱਜ਼ਤੀ ਕਰਦੇ ਆ ਕਿ ਬਹੁਤ ਜ਼ਿਆਦਾ ਬੇਇੱਜ਼ਤੀ ਕਰਦੇ ਆ, ਪਰ ਇਹਨੂੰ ਫੀਲ ਫਿਰ ਵੀ ਨਹੀਂ ਹੁੰਦੀ ਭੈਣ ਚੋ। ਪਤਾ ਨਹੀਂ ਭੈਣ ਚੋ ਕਿਹੜੀ ਮਿੱਟੀ ਦੀ ਬਣੀ ਇਹ। ਇਹਦਾ ਵੀ ਸਿਸਟਮ ਮੈਨੂੰ ਚੰਗਾ ਹੀ ਲੱਗਿਆ, ਆਪ ਦੀ ਗੱਲ ਤੇ ਆਪ ਹੀ ਹੱਸੀ ਜਾਂਦੀ ਹੈ। ਮਾਂ ਹੀ ਆਵਿਆ ਐਡਾ ਕੱਦ ਲੈ ਕੇ ਕੀ ਤੂੰ ਰੱਬ ਦੇ ਟੱਟੇ ਤੋੜਨੇ ਆ? ਬਾਈ ਜਮਾ ਸਹੀ ਗੱਲ ਲਿਖੀ ਹੈ, ਕਿਸੇ ਨੇ ਵੀ ਲਿਖੀ ਹੈ, ਭਾਵੇਂ ਰੱਬ ਦੇ ਟੱਟਿਆਂ ਤੇ ਪਹੁੰਚੂਗਾ ਜਾਂ ਨਹੀਂ ਪਹੁੰਚੂਗਾ ਉਹਦਾ ਤਾਂ ਨਹੀਂ ਪਤਾ, ਪਰ ਉੱਠਦੇ ਤਾਂ ਉਹੀ ਫੜ ਲੂਗਾ ਥੱਲਿਓਂ ਖੜਾ ਖੜਾ ਹੀ।
ਪਿਆਰ ਹੋਇਆ ਜੀ ਕਦੇ?
ਨਹੀਂ ਹੋਇਆ। ਤੂੰ ਕਰ ਲੈ ਇਹਨੂੰ ਪਿਆਰ, ਪਾ ਲਿਆ ਕਰ ਜੱਫੀਆਂ ਤੇ ਕਰ ਲਿਆ ਕਰ ਚੁੰਮਾ ਚਾਟੀ ਇਹਦੇ ਨਾਲ। ਇਹਨਾਂ ਨੂੰ ਸਾਲਿਆਂ ਨੂੰ ਸਵਾਲ ਹੀ ਨਹੀਂ ਕਰਨੇ ਹੁੰਦੇ। ਇਹਨਾਂ ਤੋਂ ਐਦਾਂ ਪੁੱਛਣ ਤੋਂ ਪਹਿਲਾਂ ਇਹਨਾਂ ਨੂੰ ਐਂ ਪੁੱਛਿਆ ਕਰੋ ਵੀ ਭੈਣ ਚੋਦੋ ਵੀ ਤੂੰ ਕਿੰਨੇ ਬੰਦਿਆਂ ਤੋਂ ਪਹਿਲਾਂ ਝੁਰਲੂ ਫਿਰਾ ਲਿਆ।
ਓ ਮਾਈ ਗॉड।
ਨਵ ਚੱਲ ਗਿਆ ਜਲੰਧਰ, ਹੂੰ, ਹੂੰ, ਉਹਨੇ ਜਲੰਧਰੋਂ ਲਿਆਂਦਾ ਬਾਂਦਰ। ਹੂੰ, ਹੂੰ, ਨਵ।
ਵੀਰ ਤੇਰੀ ਥੋੜੀ ਜਿਹੀ ਢੋਲਕੀ ਖੁੱਲੀ ਫਿਰਦੀ ਐ, ਇਹਨੂੰ ਕਸ ਲਾ, ਫੇਰ ਕੀ ਤਾਂ ਤਾਲ ਥੋੜਾ ਦੁੱਗਣਾ ਜ਼ਿਆਦੇ ਬਣੇ। ਪਤਾ ਨਹੀਂ ਸਾਲੇ ਇਹੋ ਜਿਹੇ ਸਿੰਗਰ ਭੈਣ ਚ ਕਰੋਨਾ ਟਾਈਮ 'ਚ ਕਿੱਥੇ ਲੁਕੇ ਰਹਿ ਗਏ। ਕੋਈ ਯਾਰ ਮਾੜੀ ਮੋਟੀ ਗਲੇ ਗੁਲੇ ਦੀ ਆਵਾਜ਼ ਠੀਕ ਕਰੋ ਸਲਫਾਸ ਖਾ ਕੇ। ਪੁੱਤ ਡਾਕਟਰ ਦੇ ਬੈੱਡ ਤੇ ਪਿਆ ਮੌਤ ਦੇ ਮੂੰਹ ਦੇ ਵਿੱਚ ਲੜੀ ਜਾਂਦਾ ਤੇ ਮਾਂ ਸਾਲੀ ਰੀਲਾਂ ਪਾਉਣ ਤੇ ਲੱਗੀ ਪਈ ਐ। ਸਾਲੇ ਲੱਛਣ ਦੇਖੋ ਕੀ ਕਰਦੇ। ਲੈ ਰੀਲ ਨਾ ਭੈਣ ਚੋ ਪਿੱਛੇ ਰਹਿ ਜੇ, ਫੇਰ ਕੀ ਐ, ਪੁੱਤ ਮਰਦਾ ਤਾਂ ਮਰ ਜੇ, ਹੋਰ ਲੈ ਲਾਂਗੇ। ਸਾਲਾ ਭੈਣ ਚੋ ਕੋਈ ਸਾਡਾ ਬਿਮਾਰ ਹੋ ਜੇ ਨਾ ਤਾਂ ਹਸਪਤਾਲ 'ਚ ਹੋਵੇ ਤਾਂ ਭੈਣ ਚੋ ਸਾਡੇ ਰੋਟੀ ਨਹੀਂ ਅੰਦਰੋਂ ਲੰਘਦੀ। ਇਹ ਪਤਾ ਨਹੀਂ ਭੈਣ ਚੋ ਕਿਵੇਂ ਰੀਲਾਂ ਪਾ ਲੈਂਦੇ ਸਾਲੇ। ਇਹਨਾਂ ਨੂੰ ਸਾਲਿਆਂ ਨੂੰ ਧੇਲੇ ਦੀ ਅਕਲ ਨਹੀਂ। ਜੇ ਇਹਨਾਂ ਨੂੰ ਕੁਛ ਕਹਿ ਦਈਏ ਫੇਰ ਆ ਕੇ ਰੋਣ ਲੱਗ ਜਾਂਦੇ ਆ, ਰੀਲਾਂ ਪਾਉਣ ਲੱਗ ਜਾਂਦੇ ਆ ਵੀ ਹਾਂ ਹਾਂ ਲੋਕ ਸਾਨੂੰ ਮਾੜਾ ਬੋਲਦੇ ਆ। ਹੁਣ ਲੋਕ ਤੁਹਾਨੂੰ ਮਾੜਾ ਹੀ ਬੋਲਣਗੇ, ਹੋਰ ਲੋਕ ਤੁਹਾਡੀ ਆਰਤੀ ਥੋੜੀ ਲਾਉਣਗੇ ਭੈਣ ਚੋ।
ਮਸ਼ਹੂਰ ਤਾਂ ਹਰ ਕੋਈ ਹੋ ਜਾਂਦਾ ਏ, ਵਿਰਲੇ ਨੂੰ ਮਹਾਨ ਕਹਿੰਦੇ।
ਇਹ ਸਾਲੇ ਬੜੇ ਘੂਸੇ ਲੋਕ ਆ। ਇਹਦਾ ਟੈਟੂ ਬਣਾਉਣ ਨੂੰ ਕਿ ਭੈਣ ਚੋਦ ਬਾਰਡਰ ਤੇ ਸ਼ਹੀਦ ਹੋਇਆ? ਆਪਦੀ ਮਾਂ ਭਾਵੇਂ ਮੰਜੇ ਤੇ ਪਈ ਹੋਵੇ, ਪਾਣੀ ਦੇ ਗਲਾਸ ਨੂੰ ਤਰਸੀ ਜਾਂਦੀ ਹੋਵੇ, ਇਹ ਭੈਣ ਦਾ ਲੱਕੜਾ ਕੇ ਮੁੰਮੇ ਤੇ ਟੈਟੂ ਬਣਾਉਣ ਲੱਗ ਗਿਆ। ਛੋਟਾ ਜਿਹਾ ਚੱਤੜਾਂ ਤੇ ਵੀ ਬਣਾ ਲਾ, ਜਦੋਂ ਯਾਰੀ ਨਿਭਾਉਣੀ ਲੱਗ ਗਿਆ ਪੂਰੀ ਨਿਭਾ ਲਾ।
ਕੱਲੀ ਦਿਮਾਗ ਹੀ ਗੰਦ ਰਿਹਾ, ਤੁਹਾਡੀ ਸੋਚ 'ਚ ਤੇ ਭਰਿਆ ਹੀ ਭਰਿਆ, ਦਿਮਾਗ 'ਚ ਵੀ ਭਰਿਆ ਤੇ ਤੁਹਾਡੇ ਸਾਰੇ ਸਰੀਰ 'ਚ ਵੀ ਭਰਿਆ ਹੈ। ਕੱਲਾ ਦਿਮਾਗ 'ਚ ਨਹੀਂ, ਸਰੀਰ 'ਚ ਵੀ ਭਰਿਆ ਹੈ।
ਨਹੀਂ, ਪਰ ਅਸੀਂ ਤਾਂ ਅਸੀਂ ਤਾਂ ਉਹੀ ਸਵਾਲ ਪੁੱਛ ਰਹੇ ਨਾ ਜਿਹੜੇ ਲੋਕ ਪੁੱਛਣ ਲਏ ਆ, ਔਰ ਤੁਸੀਂ ਮੀਡੀਆ ਤੇ ਹੀ ਤੱਤੇ ਹੋ ਰਹੇ ਹੋ।
ਮੈਂ ਮੀਡੀਆ ਤੇ ਤੱਤਾ ਨਹੀਂ ਹੋ ਰਿਹਾ, ਪਰ ਮੈਂ ਇਹ ਗੱਲ ਕਹਿ ਰਿਹਾ ਨਾ ਕਿ ਜੇ ਤੁਸੀਂ ਅੱਜ ਉਹਨਾਂ ਦੇ ਸਵਾਲ ਲੈ ਕੇ ਆ ਸਕਦੇ ਤੇ ਮੈਂ ਸਵਾਲ ਲੈ ਕੇ ਕਿਹਦੇ ਕੋਲ ਜਾਵਾਂ, ਹਨਾ?
ਲੈ ਦੱਸੋ ਹੁਣ ਇਹਨੂੰ ਇਹ ਕਿੱਥੇ ਜਾਵੇ ਸਵਾਲ ਲੈ ਕੇ? ਤੂੰ ਐਂ ਕਰ, ਰਧੀਨ ਮਾਨ ਕੋਲੇ ਜਾ ਵੜਾ, ਤੇਰੇ ਕੱਲੇ ਕੱਲੇ ਦਾ ਸਵਾਲ ਤੇ ਸਹੀ ਸਹੀ ਆਨਸਰ ਦੇ ਦੂਗਾ। ਸਲਮਾਨ ਖਾਨ ਨੇ ਕਿਹਾ ਸੀ ਇਹਦੇ ਟੈਟੂ ਬਣਾਉਣ ਨੂੰ, ਜਾ ਕੇ ਪਹਿਲਾਂ ਇਹਨੂੰ ਖਰਾਦ ਦੀ ਦੁਕਾਨ ਤੇ ਲਿਜਾ ਕੇ ਇਹਦੀਆਂ ਲੱਤਾਂ ਸਿੱਧੀਆਂ ਕਰਾ ਕੇ ਲਿਆਓ। ਭੈਣ ਚੋਦ ਜਿੰਨੇ ਵੀ ਵਿੰਗੇ ਟੇਢੇ ਸੀ ਨਾ ਸਾਰੇ ਰੀਲਾਂ ਤੇ ਆ ਉਤਰੇ ਭੈਣ ਚੋ। ਕੀ ਕੁੜੀ ਜਾਵੇ ਗੂੰ ਦਾ ਪੀਸ ਸੀਗਾ ਜਿਹੜਾ ਤੁਹਾਨੂੰ ਛੱਡ ਗਈ ਭੈਣ ਚੋ। ਪਤਾ ਨਹੀਂ ਇੰਨੀ ਕਿਹੜੀ ਇੰਨੀ ਜਿਹੜੀ ਤੁਹਾਡੇ ਨਾਲ ਫਸ ਗਈ ਸਾਲੀ। ਤੁਹਾਡੇ ਨਾਲ ਫਸਣ ਤੋਂ ਪਹਿਲਾਂ ਤਾਂ ਚੰਗਾ ਗੂੰ ਖਾ ਕੇ ਮਰ ਜਾਂਦੀ। ਜਿਹੜਾ ਕੁਛ ਤੂੰ ਉਹਦੇ ਨਾਲ ਕਰਨਾ ਸੀ ਉਹ ਇੰਨਾ ਨਾਲ ਹੀ ਕਰ ਲਾ, ਬਸ ਫਰਕ ਇੰਨਾ ਹੀ ਹੈ ਕਿ ਉਹ ਕੁੜੀ ਸੀ ਤੇ ਇਹ ਟੈਂਪੂ ਹੈ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਫਿਰ ਕਰਦੇ ਇਹਨਾਂ ਬਾਰੇ ਗੱਲਬਾਤ।
ਮੈਨੂੰ ਕਹਿੰਦਾ ਗਰਮੀ ਤੈਨੂੰ ਨਹੀਂ ਲੱਗਦੀ? ਵੀ ਮੈਨੂੰ ਗਰਮੀ
ਗਿੱਜੇ ਆ ਨਾ, ਉਹਨੂੰ ਮੈਂ ਪੱਖਾ ਜਦ ਕਰਾਉਣੇ ਆ ਮੈਂ ਕਿਤੇ
ਫਿਰ ਮੈਂ ਨਹਾ ਕੇ ਆ ਗਈ, ਮੈਨੂੰ ਸਾਹ ਆ ਗਿਆ ਨਹਾ ਕੇ, ਗਰਮੀ ਲੱਗਦੀ ਆ, ਏਸੀ ਨਾ ਲਵਾ, ਗਰਮੀ ਬਹੁਤ।
ਗਰਮੀ ਬਹੁਤ, ਬੁਰਾ ਹਾਲ ਹੋ ਗਿਆ ਗਰਮੀ ਦਾ ਅੱਜ ਤਾਂ। ਏਸੀ ਤੋਂ ਬਿਨਾਂ ਰਹੇ ਸਾਰਾ ਦਿਨ।
ਤੁਸੀਂ ਇਹ ਗੱਲ ਸੁਣੀ ਹੈ ਕਦੇ ਕਿ ਠੰਡ 'ਚ ਗਰਮੀ ਲੱਗਦੀ ਹੈ ਤੇ ਗਰਮੀ ਠੰਡ ਲੱਗਦੀ ਹੈ?
ਨਹੀਂ।
ਤੇ ਜਦੋਂ ਹੈ ਹੀ ਗਰਮੀ ਤੇ ਗਰਮੀ ਲੱਗੂਗੀ, ਹੁਣ ਸਾਲੇ ਤੁਹਾਡੇ ਖਾਤਰ ਸਨੋ ਕਿੱਥੋਂ ਪੈਣ ਲੱਗ ਜੇ? ਤੇ ਹਲੇ ਕਹਿੰਦੀ ਹੈ ਏਸੀ ਨਾ ਲਵਾਓ। ਆਹ ਭੈਣ ਚੋ ਦੋ ਦੋ ਏਸੀਆਂ ਥੱਲੇ ਰਹਿੰਦੇ, ਅਗਲੇ ਨੂੰ ਕਹਿੰਦੇ ਏਸੀ ਕਦੇ ਨਾ ਲਵਾਓ। ਕਿਸੇ ਸਿਆਣੇ ਨੇ ਸੱਚ ਹੀ ਗੱਲ ਕਹੀ ਹੈ ਕਿ ਜੱਬਲ ਧੀ ਨਾਲੋਂ ਪੁੱਤ ਅੰਨਾ ਚੰਗਾ। ਤੇ ਸਾਲੇ ਬਲੌਗ ਤਾਂ ਬਣਾਉਣ ਬਹਿ ਜਾਂਦੇ ਆ, ਪਰ ਇਹਨਾਂ ਨੂੰ ਬਲੌਗ ਦਾ ਮਤਲਬ ਹੀ ਨਹੀਂ ਪਤਾ ਵੀ ਬਲੌਗ ਹੁੰਦਾ ਕੀ ਹੈ।
ਬਾਤ ਸਹੀ ਹੈ।
ਹਾਂਜੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਅੱਜ ਫਿਰ ਆਪਾਂ ਚੱਲੇ ਆ ਕਿਤੇ ਘੁੰਮਣ ਫਿਰਨ, ਤੇ ਤੁਸੀਂ ਸੋਚਦੇ ਹੋ ਕਿ ਇੰਨਾ ਘੁੰਮਦੇ ਫਿਰਦੇ, ਇਹਨਾਂ ਕੋਲ ਪੈਸੇ ਕਿੱਥੋਂ ਆਉਂਦੇ ਆ, ਇਹ ਕਿੱਦਾਂ ਕਵਰ ਕਰਦੇ ਹੋਗੇ।
ਅਸੀਂ ਤਾਂ ਇਹ ਚੀਜ਼ ਸੋਚਦੇ ਹਾਂ ਕਿ ਤੁਸੀਂ ਪਹਿਲਾਂ ਆਪਦੀ ਇੱਜ਼ਤ ਵੇਚਦੇ ਹੋ, ਫਿਰ ਇੰਨਾ ਪੈਸਾ ਆਉਂਦਾ ਤੁਹਾਡੇ ਕੋਲੇ। ਪਰ ਸਾਨੂੰ ਇਹ ਚੀਜ਼ ਬਾਰੇ ਦੱਸੋ ਕਿ ਤੁਸੀਂ ਆਪਣੀ ਇੱਜ਼ਤ ਕਿੰਨੇ ਰੁਪਈਆਂ 'ਚ ਵੇਚਦੇ ਹੋ?
ਆਜੋ ਚੱਲ ਤੁਹਾਨੂੰ ਮੈਂ ਦੱਸਦਾ ਕਿੱਦਾਂ ਕਵਰ ਕਰੀਦਾ ਤੇ ਕਿੱਦਾਂ ਪੈਸੇ ਕਮਾਉਣੇ ਸਿੱਖਦੇ ਆਪਾਂ, ਆਜੋ।
ਐਦੂ ਗਾਂਹ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿਉਂਕਿ ਐਦੂ ਗਾਂਹ ਨੇ ਆਪਣੀ ਇੱਜ਼ਤ ਵੇਚਣ ਵਾਲੀ ਵੀਡੀਓ ਲਾਤੀ। ਸਾਲਾ ਸਰਕਾਰ ਨੇ ਐਲਾਨ ਕਰਿਆ ਕਿ ਜਿਹੜਾ ਭੈਣ ਚੋ ਕੋਈ ਜੂਏ ਵਾਲੀ ਐਪ ਚਲਾਉਂਦਾ ਨਾ ਜਾਂ ਕੋਈ ਪ੍ਰਮੋਸ਼ਨ ਕਰਦਾ ਜਾਂ ਕੋਈ ਇਹ ਤੋਂ ਪੈਸੇ ਕਮਾਉਂਦਾ, ਤੇ ਉਹਨੂੰ ਇੱਕ ਕਰੋੜ ਦਾ ਟੈਕਸ ਹੈ ਤੇ ਛੇ ਮਹੀਨਿਆਂ ਦੀ ਸਜ਼ਾ ਹੈ। ਛੇ ਮਹੀਨਿਆਂ ਦੀ ਹੈ ਕਿ ਛੇ ਸਾਲਾਂ ਦੀ ਹੈ? ਮੈਨੂੰ ਲੱਗਦਾ ਸ਼ਾਇਦ ਛੇ ਮਹੀਨਿਆਂ ਦੀ ਹੈ। ਪਹਿਲਾਂ ਤਾਂ ਸਾਲੇ ਨੂੰ ਘੂਸੇ ਘੱਟੇ ਨੂੰ ਛੇ ਸਾਲਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਤੇ ਨੰਬਰ ਦੋ ਤੇ ਇਹਨੂੰ ਇੱਕ ਕਰੋੜ ਦਾ ਨਹੀਂ ਪੰਜ ਕਰੋੜ ਦਾ ਟੈਕਸ ਪੈਣਾ ਚਾਹੀਦਾ। ਤੇ ਸੱਚੀ ਮੈਂ ਚੌੜ ਨਹੀਂ ਕਰਦਾ, ਹੁਣੀ ਪਿੱਛੇ ਜੇ ਦੋ ਕੁ ਦਿਨ ਹੋ ਗਏ ਸਰਕਾਰ ਨੇ ਐਲਾਨ ਕਰਿਆ ਹੈ ਵੀ ਇੱਕ ਕਰੋੜ ਦਾ ਟੈਕਸ ਤਾਂ ਹੈਗਾ ਹੀ ਹੈਗਾ, ਪਰ ਸਜ਼ਾ ਨਹੀਂ ਮੈਨੂੰ ਪਤਾ ਛੇ ਮਹੀਨਿਆਂ ਦੀ ਹੈ ਕਿ ਛੇ ਸਾਲਾਂ ਦੀ ਹੈ। ਜਿਹੜੇ ਵੀ ਬੰਦੇ ਇਹ ਐਪਾਂ ਦੀ ਮਸ਼ਹੂਰੀ ਕਰਦੇ ਆ ਜਾਂ ਇਹਦੇ ਤੋਂ ਪੈਸਾ ਕਮਾਉਂਦੇ ਆ ਤਾਂ ਉਹ ਆਪਦਾ ਸਾਵਧਾਨ ਹੋ ਜਾਣ। ਸਾਲਾ ਸਾਰਿਆਂ ਨਾਲੋਂ ਪਹਿਲਾਂ ਤਾਂ ਫੜ ਕੇ ਇਹਨੂੰ ਘੂਸੇ ਘੱਟੇ ਨੂੰ ਕਰਾਓ ਅੰਦਰ ਆ ਜਿਹੜੇ ਪ੍ਰਮੋਸ਼ਨ ਕਰਦੇ ਆ ਐਪਾਂ ਦੀ। ਇਹਨੂੰ ਬੁਗੜੀ ਵਾਲੇ ਘੂਸੇ ਨੂੰ ਮੈਂ ਇਕੱਲੇ ਨੂੰ ਨਹੀਂ ਕਹਿੰਦਾ, ਜਿੰਨੇ ਵੀ ਕਰਦੇ ਨਾ ਸਾਰਿਆਂ ਨੂੰ ਕਰਾਓ ਭੈਣ ਚੋ ਫੜ ਕੇ। ਕੁੜੀ ਜਾਂਦੇ ਐਵੇਂ ਲੋਕਾਂ ਦਾ ਪੈਸਾ ਜਿਹੜਾ ਉਹ ਵੇਸਟ ਕਰਾਈ ਜਾਂਦੇ ਆ।
ਬਾਤ ਸਹੀ ਹੈ।
ਪਰ ਉਹਦਾ ਆਈਡੀਆ ਜਿਹੜਾ ਤੁਸੀਂ ਚੁਣਿਆ ਨਾ ਯੂਨੀਕ ਸੀਗਾ। ਕਦੀ ਅਜੇ ਤੱਕ ਕਿਸੇ ਨੇ ਇਦਾਂ ਦੀ ਵੀਡੀਓ ਬਾਰੇ ਸੋਚਿਆ ਨਹੀਂ ਜਿਹੜੀਆਂ ਤੂੰ ਪਾਈਆਂ ਬਈ।
ਹਾਂਜੀ, ਨਹੀਂ ਇਹ ਤਾਂ ਗੱਲ
ਮਜ਼ਾਕ ਨਹੀਂ, ਇਹਨੇ ਲਗਾਤਾਰ ਹੀ ਚੱਕਤੀਆਂ। ਉਹ ਮੂਹਰੇ ਹੋਣਾ, ਅੱਜ ਮੈਂ ਕੰਮ ਤੇ ਗਿਆ ਤੇ ਮੇਰਾ ਏਦਾਂ ਹੋ ਗਿਆ, ਤੁਹਾਨੂੰ ਪਤਾ ਹੈ ਗਰੀਬ ਬੰਦਾ ਕੀ ਕਰ ਲੂ, ਦੋ ਸੌ ਰੁਪਏ ਦਿਹਾੜੀ ਇਹ ਕਹਿ ਦੇਣਾ। ਤੇ ਭਾਈ ਦੋ ਸੌ ਰੁਪਏ ਦਿਹਾੜੀ ਕਿੱਥੇ, ਨਾਲੇ ਪੰਜ ਸੌ ਪੰਜ ਸੌ ਦਿਹਾੜੀ ਤਾਂ ਉੱਦਾਂ ਹੀ ਪੈਂਦੀ ਆ।
ਨਹੀਂ ਭਾਈ, ਮੈਂ ਪੰਜ ਸੌ ਪੰਜ ਸੌ ਦਿਹਾੜੀ ਚੱਲਦੀ ਆ। ਮੈਂ ਕੰਮ ਬਹੁਤ ਜ਼ਿੰਦਗੀ 'ਚ ਘੱਟ ਕੀਤਾ, ਮੈਂ ਅੱਧੀ ਲਾਉਣ ਜਾਂਦਾ ਸੀ ਨਾ ਦਿਹਾੜੀ।
ਇਹਨੇ ਭੈਣ ਚੋਂ ਦੇ ਸਾਲਿਆਂ ਨੇ ਆਪਾਂ ਨੂੰ ਚਾਰਤਾ, ਆਪਾਂ ਇਹਨੂੰ ਗਰੀਬ ਸਮਝਦੇ ਰਹੇ, ਇਹ ਤਾਂ ਭੈਣ ਦਾ ਲੱਕੜ ਅਮੀਰ ਹੈ ਪੂਰੇ ਦਾ ਪੂਰਾ। ਇਹ ਗਰੀਬ ਕਰਦਾ ਕਰਦਾ ਅਮੀਰ ਹੋ ਗਿਆ ਤੇ ਆਪਾਂ ਇਹਨੂੰ ਗਰੀਬ ਕਹਿੰਦੇ ਕਹਿੰਦੇ ਆਪਾਂ ਹੋਰ ਗਰੀਬ ਹੋ ਗਏ ਸਾਲੇ।
ਆ ਬਾਈ ਦਾ ਕਮੈਂਟ ਪੜ੍ਹਿਓ, ਇਹ ਲਿਖਦਾ ਗਾ, ਕਹਿੰਦਾ ਕੀ ਗੱਡਾ ਖੜਾ ਸੀ ਤੇਰੇ ਜੰਮਣ ਤੋਂ। ਲੈ ਬਾਈ, ਤੇਰੇ ਜੰਮਣ ਤੋਂ ਗੱਡਾ ਖੜਾ ਸੀ? ਤੂੰ ਭੈਣ ਚੋਦ ਉਹਨੂੰ ਜੰਮਿਆ? ਤੂੰ ਕਿਹੜਾ ਭੈਣ ਦਿਆ ਯਾਰ ਇੱਥੇ ਮੁੱਖ ਮੰਤਰੀ ਬਣ ਗਿਆ ਵੀ ਤੂੰ ਤਾਂ ਜੰਮਿਆ ਸੀ ਮਿਨਿਸਟਰ ਬੰਦਾ। ਕੋਈ ਤਾਂ ਐਡੇ ਭੈਣ ਦੇ ਲੌੜੇ ਨੇ, ਸਿਆਣਾ ਬਿਆਣਾ ਲੈ। ਕਹਿੰਦੇ ਨੇ ਊਠ ਬੁੱਢਾ ਹੋ ਜੇ, ਉਹਨੂੰ ਸਾਰੀ ਉਮਰ ਮੂਤਰਨ ਦਾ ਚੱਜ ਨਹੀਂ ਆਉਂਦਾ।
ਓ ਸ਼ਗਨਾਂ ਦੀਆਂ ਲੜੀਆਂ ਹਾਣ ਦਿਆ, ਕਦੋਂ ਲੱਗਦੀ ਕੱਚੇ ਟਾਰੇ ਨੂੰ। ਹਾਏ ਮੋਰੀ ਦੀ ਇੱਟ ਹਾਣ ਦਿਆ, ਲੱਗਦੀ ਕਦੋਂ ਚਬਾਰੇ ਨੂੰ। ਨਾ ਚੰਨ ਨੂੰ ਕਦੇ ਚਕੋਰ ਮਿਲੇ, ਨਾ ਹੀ ਤੈਨੂੰ ਪਾ ਸਕਦੀਆਂ। ਉਹ ਸੁਣ ਰਹੇ ਜਾਲਿਆ ਸਰਦਾਰਾ ਵੇ, ਤੈਨੂੰ ਵਿਰਲਾ ਥਾਣੀ ਤੱਕਦੀਆਂ। ਓ ਰੇ ਜਾਲਿਆ ਸਰਦਾਰਾ ਵੇ, ਤੈਨੂੰ ਵਿਰਲਾ ਥਾਣੀ ਤੱਕਦੀਆਂ।
ਬਾਈ ਤੇਰੀ ਬਹੁਤ ਸੋਹਣੀ ਕਲਮ ਹੈ, ਬਹੁਤ ਸੋਹਣਾ ਤੇਰਾ ਗਾਣਾ ਲੱਗਿਆ, ਸਾਨੂੰ ਸੁਣ ਕੇ ਨਜ਼ਾਰਾ ਆ ਗਿਆ। ਬਸ ਤੂੰ ਐਂ ਕਰ, ਲੱਗਿਆ ਰਹਿ, ਲੋਕ ਤੈਨੂੰ ਬਹੁਤ ਕੁਝ ਬੋਲਣਗੇ, ਮੈਂ ਲੋਕਾਂ ਦੇ ਨਾਲ ਹੀ ਆ। ਯਾਰ ਪਤਾ ਨਹੀਂ ਇਹੋ ਜਿਹੇ ਲੋਕ ਕਿੱਥੇ ਬੈਠੇ ਰਹਿੰਦੇ ਆ। ਆਹ ਦੇਖਿਓ ਮਾੜੀ ਜੀ।
ਉਹ ਭਾਈ ਤੁਹਾਡਾ ਸਟੈਂਡ ਚੱਕ ਲਓ, ਸਟੈਂਡ ਲਟਕਦਾ ਥੱਲੇ।
ਲਟਕਿਆ ਰਹਿੰਦਾ, ਤੇਰੀ ਕੀ ਬੁਣ ਚੜਦਾ।
ਮਤਲਬ ਕੁਝ ਵੀ ਯਾਰ, ਭਲਾਈ ਦਾ ਜ਼ਮਾਨਾ ਹੀ ਗਿਆ ਸਾਲਾ। ਮੈਂ ਵੀ ਬਥੇਰਿਆਂ ਨੂੰ ਦੱਸਿਆ ਭਾਈ ਤੁਹਾਡਾ ਸਟੈਂਡ ਲੱਗਿਆ ਪਿਆ, ਪਰ ਆਹ ਵੀਡੀਓ ਦੇਖਣ ਤੋਂ ਬਾਅਦ ਨਹੀਂ ਦੱਸਦਾ ਕਿਸੇ ਨੂੰ, ਨਹੀਂ ਤਾਂ ਫਿਰ ਲੋਕ ਜਾਂਦੇ ਜਾਂਦੇ ਆਹ ਕਹਿ ਜਾਂਦੇ ਆ।
ਲਟਕਿਆ ਰਹਿੰਦਾ, ਤੇਰੀ ਕੀ ਬੁਣ ਚੜਦਾ।
ਜਿਹੜਾ ਸੂਰਜ ਦੇਵਤਾ ਆ, ਇਹਦੀ ਮਾਂ ਨੇ ਵੀ ਆਂਡਾ ਦਿੱਤਾ ਸੀ। ਹੁਣ ਸੁਣ ਲਓ ਗ੍ਰੰਥਾਂ ਦੀ ਜੋ ਵਿਚਾਰਧਾਰਾ ਆ।
ਇਹ ਕਿਹੜੇ ਗ੍ਰੰਥ 'ਚ ਲਿਖਿਆ?
ਇਹ ਹਾਲੇ ਮੈਨੂੰ ਵੀ ਨਹੀਂ ਪਤਾ
ਕਿਹੜੇ ਗ੍ਰੰਥ ਵਿੱਚ ਲਿਖਿਆ। ਮੇਰੇ ਕੋਲੇ ਗ੍ਰੰਥ ਇੱਕ ਨਰੈਣ ਹਰੀ ਉਪਦੇਸ਼ ਹੈ।
ਅੱਛਾ, ਲਿਖਿਆ ਕਿਸੇ 'ਚ?
ਮੈਂ ਤੁਹਾਨੂੰ ਦਊਂਗਾ ਲਿਆ ਕੇ, ਮੇਰੇ ਹੁਣ ਕੰਮ ਨਹੀਂ, ਮੈਂ ਤਾਂ ਗ੍ਰੰਥ ਨਹੀਂ ਪੜ੍ਹਦਾ, ਮੈਂ ਤਾਂ ਪੜ੍ਹ ਲਿਆ ਜੋ ਪੜ੍ਹਨਾ ਸੀ, ਆਪਣੀ ਤਾਂ ਮੰਤਰਾਂ ਤੇ ਕੰਮ ਚੱਲਦਾ, ਬਸ ਇਹੀ ਸੇਵਾ ਰੱਬ ਨੇ ਲਾਈ ਆ।
ਆ ਬਾਬੇ ਨੇ ਤਾਂ ਉਹ ਵਿਗਿਆਨਿਕ ਫੇਲ ਕਰਤੇ ਜਿਨ੍ਹਾਂ ਨੇ ਸੂਰਜ ਬਾਰੇ ਪਤਾ ਲੱਗਣ ਲਈ ਹਜ਼ਾਰਾਂ ਸਾਲ ਲਾਤੇ, ਵੀ ਜਿਹੜਾ ਇੱਕ ਸੂਰਜ ਆ ਉਹ ਅੱਗ ਦਾ ਗੋਲਾ, ਇਹ ਚੀਜ਼ ਇੰਨੀ ਕੁ ਚੀਜ਼ ਸਾਬਤ ਕਰਨ ਲਈ ਹਜ਼ਾਰਾਂ ਸਾਲ ਲੱਗ ਗਏ ਤੇ ਬਾਬੇ ਨੇ ਇੱਕ ਮਿੰਟ 'ਚ ਹੀ ਰੋੜਤਾ ਫੜ ਕੇ। ਜੇਕਰ ਸੂਰਜ ਦੀ ਮਾਂ ਨੇ ਆਂਡਾ ਦਿੱਤਾ ਸੀ ਤਾਂ ਸੂਰਜ ਇੰਨਾ ਤਪਦਾ ਤੇ ਸੂਰਜ ਦੀ ਮਾਂ ਕਿੰਨੀ ਤਪਦੀ ਹੋਏਗੀ। ਚੰਗਾ ਹੋ ਗਿਆ ਸੂਰਜ ਦੀ ਮਾਂ ਨੇ ਆਂਡਾ ਦਿੱਤਾ, ਬਾਬਾ ਕਿਤੇ ਬੱਚਾ ਨਹੀਂ ਦਿੱਤਾ। ਜੇਕਰ ਕਿਤੇ ਬੱਚਾ ਦੇ ਦਿੰਦੀ ਨਾ ਸੂਰਜ ਦੀ ਮਾਂ, ਫਿਰ ਇੱਥੇ ਲੋਕ ਘੱਟ ਤੇ ਸੂਰਜ ਸੂਰਜ ਜ਼ਿਆਦਾ ਦਿਖਿਆ ਕਰਨੇ ਸੀ।
ਘੁੱਗੀਆਂ ਦਾ ਜੋੜਾ ਲੱਗਦਾ ਥੋਡਾ ਦੋ ਭੈਣਾਂ ਦਾ ਨੀ।
ਘੁੱਗੀਆਂ ਦਾ ਜੋੜਾ ਨਹੀਂ, ਮੈਨੂੰ ਮਈਆਂ ਦਾ ਜੋੜਾ ਲੱਗਦਾ।
ਤੇਰੇ ਵਰਗੀ ਦੀ ਫੋਟੋ ਸਕਰੋਲ ਕਰ ਦਿੰਨੇ ਆ, ਯਾਰਾਂ ਹਥਿਆਰਾਂ ਦੇ ਸਿਰਾਂ ਦੇ ਉੱਤੇ ਜੀਨੇ ਆ।
ਹਾਏ ਹਾਏ, ਲੈ ਲੈ ਬਾਬਾ ਦੇਖ ਇੱਧਰ, ਭੈਣ ਚੋ ਪੂਰੀ ਭੈਣ ਚੋ ਭੈਣ ਚੋ ਅੰਗਰੇਜ਼ਾਂ ਵਾਲੀ ਫੀਲਿੰਗ ਲਈ ਜਾਂਦਾ। ਲੈ ਮੇਰੀ ਗੱਲ ਸੁਣ, ਉਹ ਭੈਣ ਚੋ ਆਹ ਕੀ ਹੋਇਆ? ਲੈ ਪੂਰੀ ਇਹ ਤਾਂ ਡਾਇਲੋਗ ਮਾਰ ਗਈ ਸਾਲੀ। ਬਾਬੇ ਤਾਂ ਬੱਲੇ ਬੱਲੇ ਤੇ ਬਹਿ ਜਾ ਬਹਿ ਜਾ ਹੋ ਗਈ ਭੈਣ ਚੋ ਸਾਲੀ। ਲੈ ਬਾਬਾ ਤੂੰ ਓਨਾ ਚਿਰ ਟਲੀ ਨਾ ਜਿੰਨਾ ਚਿਰ ਘਰੇ ਜਾਣ ਵੇਲੇ ਤੇਰੇ ਛਾਤੀ 'ਚ ਲੱਤਾਂ ਨਹੀਂ ਵੱਜਦੀਆਂ। ਇਹ ਸਾਲਾ ਕੰਜਰ ਦਾ ਪੁੱਤ ਪਤਾ ਨਹੀਂ Noor Di Mamy ਨੂੰ ਕਿਹੜੇ ਹੋਟਲਾਂ 'ਚ ਘੁਮਾਉਂਦਾ ਫਿਰਦਾ, ਘਰੇ ਗਾਂ ਭੈਣ ਚੋ ਨੂਰ ਦੁੱਧ ਚੁੰਗਣ ਮੰਨਿਓ ਬੈਠਾ ਹੈ।
ਲੈ ਭੈਣ ਚੋ ਨਰਕਾਂ ਦੀਆਂ ਪਰੀਆਂ ਦੇਖੋ ਕਿੱਡਾ ਖਤਰਨਾਕ ਡਾਂਸ ਕਰਦੀਆਂ। ਜਦੋਂ ਕਿਤੇ ਬੰਦੇ ਨੇ, ਬੁੜੀ ਨੇ ਜਾਂ ਕਿਤੇ ਪ੍ਰੋਗਰਾਮ ਜਾਂ ਵਿਆਹ ਸ਼ਾਦੀ ਤੇ ਜਾਣਾ ਹੁੰਦਾ ਨਾ, ਉਦੋਂ ਕਹਿੰਦਾ ਜੇਕਰ ਹੈ ਨਹੀਂ ਆਪਣੇ ਕੋਲ ਜੁੱਤੀ ਜਾਤੀ ਪਾਉਣ ਨੂੰ ਤਾਂ ਘੱਟ ਤੋਂ ਘੱਟ ਬੰਦਾ ਬੂਟ ਹੀ ਪਾ ਲੈਂਦਾ। ਇਹ ਸਾਲੇ ਚੱਪਲਾਂ 'ਚ ਤੁਰ ਕੇ ਆ ਜਾਂਦੇ ਆ। ਤਾਂ ਫਿਲਹਾਲ ਯਾਰ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ। ਇਹ ਤਾਂ ਸਾਲਾ ਇਦਾਂ ਹੀ ਚੱਲਦਾ ਰਹੂਗਾ। ਸਾਲੀ ਇੱਕ ਚੀਜ਼ ਢਿੱਲੀ ਪੈਂਦੀ ਆ, ਉਦੋਂ ਨੂੰ ਭੈਣ ਚੋ ਦੂਜੀ ਚੀਜ਼ ਟ੍ਰੈਂਡਿੰਗ 'ਚ ਆ ਜਾਂਦੀ ਹੈ। ਮੈਨੂੰ ਸਾਲੀ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਲੋਕ ਭੈਣ ਚੋ ਇਹਨਾਂ ਨੂੰ ਇੰਨੀਆਂ ਗਾਲਾਂ ਕੱਢਦੇ, ਇੰਨੀਆਂ ਗਾਲਾਂ ਕੱਢਦੇ, ਇਹਨਾਂ ਨੂੰ ਅਕਲ ਫਿਰ ਵੀ ਕਿਉਂ ਨਹੀਂ ਆਉਂਦੀ? ਇਹਨਾਂ ਸਾਲਿਆਂ ਨੂੰ ਐ ਨਹੀਂ ਪਤਾ ਵੀ ਅਸੀਂ ਕੀ ਚੀਜ਼ ਸੋਸ਼ਲ ਮੀਡੀਆ ਤੇ ਦਿਖਾਉਣੀ ਹੈ ਤੇ ਕੀ ਨਹੀਂ ਦਿਖਾਉਣੀ। ਕੋਈ ਭੈਣ ਚੋ ਸਾਲੀ ਦਿਹਾੜੀ ਦੇ ਵਿੱਚ ਕੋਈ ਇੱਕ ਰੀਲ ਪਾਓ ਵਧੀਆ ਨੂੰ ਐਡਿਟ ਕਰਕੇ ਵਧੀਆ ਸਵਾਰ ਸਵੂਰ ਕੇ ਫਿਰ ਬਣਾਓ ਸਾਲੀ ਨੂੰ। ਉਹੀ ਭੈਣ ਚੱਕਣਗੇ ਕੈਮਰਾ, ਬਣਾਈ ਵੀਡੀਓ ਪਾਤੀ, ਭੈਣ ਚੋ ਲੋਕ ਗਾਲਾਂ ਹੀ ਕੱਢਣਗੇ ਤੁਹਾਨੂੰ, ਹੋਰ ਦੱਸ ਹੁਣ ਕੋਈ ਚੰਗਾ ਥੋੜੀ ਬੋਲੂਗਾ। ਮੈਨੂੰ ਲੱਗਦਾ ਵੀ ਸਾਰੀ ਦੁਨੀਆ ਸੁਧਰ ਜੂਗੀ ਪਰ ਇਹ ਸਾਲੇ ਨਹੀਂ ਸੁਧਰਦੇ। ਬਾਕੀ ਇਹਨਾਂ ਦੀ ਮਰਜ਼ੀ, ਜੇ ਜਾਂ ਕਰੀ ਜਾਂਦੀਆਂ ਉਹ ਜਾਂ ਪਾਈ ਜਾਂਦੀਆਂ, ਲੋਕਾਂ ਤੋਂ ਗਾਲਾਂ ਸੁਣੀ ਜਾਂਦੀਆਂ।
ਬਾਤ ਤਾਂ ਸਹੀ ਹੈ।
ਬਾਕੀ ਮੈਂ ਤਾਂ ਇਹਨਾਂ ਨੂੰ ਇਹ ਗੱਲ ਕਹੂੰਗਾ ਕਿ ਆਹ ਕੰਮ ਧੰਦਾ ਛੱਡ ਕੇ ਦੋ ਸੌ ਰੁਪਏ ਹਿਸਾਬ ਨਾਲ ਆਪਣੀ ਇੱਜ਼ਤ ਵੇਚਣ ਲੱਗ ਜਾਓ, ਚੰਗਾ ਖਾਸਾ ਪੈਸਾ ਬਣ ਜਾ ਕਰੂ।